ਆਮ ਤੌਰ ਤੇ ਇਹ ਸੁਣਨ ਨੂੰ ਮਿਲਦਾ ਹੈ ਕਿ ਜੇ ਤੁਸੀਂ ਜ਼ਿਆਦਾ ਪੈਸੇ ਕਮਾਉਣੇ ਨੇ ਤਾਂ ਜ਼ਿਆਦਾ ਮਿਹਨਤ ਕਰਨੀ ਪਊਗੀ, ਪਰ ਤਾਜ਼ਾ ਗਲੋਬਲ ਅੰਕੜਿਆਂ ਨੇ ਭਾਰਤ ਵਰਗੇ ਮੁਲਕ ਦੇ ਵਿੱਚ ਅਜਿਹੇ ਦਾਅਵੇ ਨੂੰ ਫੇਲ ਕਰ ਦਿੱਤਾ ਹੈ ਕਿ ਵੱਧ ਮਿਹਨਤ ਦੀ ਕਮਾਈ ਦਾ ਰੰਗ ਚੋਖਾ ਹੁੰਦਾ ਹੈ। ਦੋ ਹਜ਼ਾਰ ਤੀਹ ਤੱਕ ਦੁਨੀਆ ਦੇ ਸਭ ਤੋਂ ਤੇਜ਼ ਤੀਜਾ ਅਰਥਚਾਰਾ ਬਣਨ ਦਾ ਸੁਪਨਾ ਵੇਖ ਰਹੇ ਭਾਰਤ ਦੀ ਜਦੋਂ ਦੁਨੀਆ ਦੇ ਸੱਤ ਵੱਡੇ ਮੁਲਕਾਂ ਦੇ ਲੋਕਾਂ ਦੀ ਪ੍ਰਤੀ ਦਰ ਆਮਦਨ ਦੇ ਨਾਲ ਤੁਲਨਾ ਹੋਈ ਤਾਂ ਭਾਰਤ ਸੱਤਵੇਂ ਨੰਬਰ ਤੇ ਨਜ਼ਰ ਆਇਆ। ਹਾਲਾਂਕਿ ਮਿਹਨਤ ਦੇ ਨਜ਼ਰੀਏ ਤੋਂ ਦੇਖੀਏ, ਯਾਨੀ ਕਿ ਕੰਮ ਕਰਨ ਦੇ ਘੰਟਿਆਂ ਦੇ ਮੁਤਾਬਿਕ ਭਾਰਤ ਚੀਨ ਤੋਂ ਬਾਅਦ ਦੂਜੇ ਨੰਬਰ ਤੇ ਆਉਂਦਾ ਹੈ। ਭਾਰਤ ਦੇ ਲੋਕ ਮਿਹਨਤ ਕਰਨ ਦੇ ਵਿੱਚ ਵੀ ਕੋਈ ਕਸਰ ਨਹੀਂ ਛੱਡਦੇ, ਪਰ ਜੇਬ ਦੇ ਵਿੱਚ ਪੈਸਾ ਉਸ ਹਿਸਾਬ ਦੇ ਨਾਲ ਨਹੀਂ ਭਰਦਾ ਜਿੰਨਾ ਦੂਸਰੇ ਮੁਲਕਾਂ ਦੇ ਲੋਕਾਂ ਦੀ ਜੇਬ ਦੇ ਵਿੱਚ ਘੱਟ ਪੈਸੇ ਘੱਟ ਕੰਮ ਕਰਨ ਦੇ ਬਾਅਦ ਵੀ ਆ ਜਾਂਦਾ ਹੈ। ਇਸ ਦੇ ਪਿੱਛੇ ਕਈ ਕਾਰਨ ਹਨ। ਅੱਜ ਦੇ ਪ੍ਰਾਈਮ ਟਾਈਮ ਦੇ ਵਿੱਚ ਅਸੀਂ ਉਹਨਾਂ ਸਾਰੇ ਕਾਰਨਾਂ ਤੇ ਚਰਚਾ ਕਰਾਂਗੇ। ਸਤਿ ਸ੍ਰੀ ਅਕਾਲ ਜੀ ਦਾ ਖਾਲਸ ਟੀਵੀ ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਖਾਲਸ ਪ੍ਰਾਈਮ ਬੁਲੇਟਿਨ ਦੇ ਨਾਲ ਮੈਂ ਹਰਸ਼ਰਨ ਕੌਰ। ਭਾਰਤ ਦੇ ਅਰਥਚਾਰੇ ਦੀ ਰਫ਼ਤਾਰ ਇਸ ਸਾਲ ਅੱਠ ਫੀਸਦੀ ਦੇ ਕਰੀਬ ਹੈ, ਜੋ ਕਿਸੇ ਵੀ ਵਿਕਾਸਸ਼ੀਲ ਅਤੇ ਵਿਕਸਿਤ ਮੁਲਕ ਤੋਂ ਕਾਫੀ ਵੱਧ ਹੈ। ਪਰ ਇਸ ਦਾ ਅਸਰ ਜ਼ਮੀਨੀ ਪੱਧਰ ਤੇ ਕਿਉਂ ਨਜ਼ਰ ਨਹੀਂ ਆ ਰਿਹਾ? ਦਰਅਸਲ ਤਾਜ਼ਾ ਰਿਪੋਰਟ ਦੇ ਮੁਤਾਬਿਕ ਭਾਰਤ ਵਿੱਚ ਲੋਕਾਂ ਦੇ ਕੰਮ ਕਰਨ ਦੇ ਘੰਟੇ ਬਹੁਤ ਜ਼ਿਆਦਾ ਨੇ, ਜਦਕਿ ਆਮਦਨ ਘੱਟ ਹੈ। ਭਾਰਤ ਦੇ ਲੋਕ ਹਫ਼ਤੇ ਵਿੱਚ ਜੇ ਛਿਆਲੀ ਘੰਟਿਆਂ ਤੋਂ ਵੀ ਵੱਧ ਕੰਮ ਕਰਦੇ ਨੇ ਤਾਂ ਮਹੀਨੇ ਦੇ ਵਿੱਚ ਔਸਤਨ ਸਿਰਫ ਬੱਤੀ ਹਜ਼ਾਰ ਹੀ ਕਮਾਉਂਦੇ ਨੇ, ਜਦਕਿ ਅਮਰੀਕਾ ਵਰਗੇ ਮੁਲਕ ਦੇ ਵਿੱਚ ਚੌਂਤੀ ਘੰਟੇ ਕੰਮ ਕਰਕੇ ਵੀ ਲੋਕ ਪੰਜ ਲੱਖ ਸੱਠ ਹਜ਼ਾਰ ਪੰਜ ਸੌ ਵੀਹ ਰੁਪਈਏ ਕਮਾਈ ਕਰ ਲੈਂਦੇ ਨੇ। ਸਵਿਟਜ਼ਰਲੈਂਡ ਕਮਾਈ ਦੇ ਮਾਮਲੇ ਵਿੱਚ ਦੂਜੇ ਨੰਬਰ ਤੇ ਹੈ। ਇੱਥੋਂ ਦੇ ਲੋਕ ਬਿਆਲੀ ਘੰਟੇ ਕੰਮ ਕਰਕੇ ਸਾਢੇ ਕੁ ਪੰਜ ਲੱਖ ਦੇ ਕਰੀਬ ਕਮਾ ਲੈਂਦੇ ਨੇ, ਯਾਨੀ ਕਿ ਪੰਜ ਲੱਖ ਪੰਤਾਲੀ ਹਜ਼ਾਰ ਚਾਰ ਸੌ ਨੱਬੇ ਰੁਪਈਏ। ਜਰਮਨੀ ਦੇ ਵਿੱਚ ਚਾਲੀ ਘੰਟੇ ਹਫ਼ਤੇ 'ਚ ਕੰਮ ਕਰਨ ਤੋਂ ਬਾਅਦ ਚਾਰ ਲੱਖ ਛਪੰਜਾ ਹਜ਼ਾਰ ਤਿੰਨ ਸੌ ਰੁਪਈਏ ਦੀ ਕਮਾਈ ਹੁੰਦੀ ਹੈ। ਜਾਪਾਨ ਦੇ ਲੋਕ ਚਾਲੀ ਘੰਟੇ ਕੰਮ ਕਰਕੇ ਤਿੰਨ ਲੱਖ ਬਾਰਾਂ ਹਜ਼ਾਰ ਤਿੰਨ ਸੌ ਰੁਪਈਏ ਕਮਾ ਲੈਂਦੇ ਨੇ। ਚੀਨ ਦੇ ਲੋਕ ਭਾਰਤ ਤੋਂ ਵੱਧ ਸਾਢੇ ਅੜਤਾਲੀ ਘੰਟੇ ਹਫ਼ਤੇ 'ਚ ਕੰਮ ਕਰਕੇ ਦੋ ਲੱਖ ਤਿਹੱਤਰ ਹਜ਼ਾਰ ਛੇ ਸੌ ਨੱਬੇ ਰੁਪਈਏ ਕਮਾ ਲੈਂਦੇ ਨੇ। ਘੰਟਿਆਂ ਦੇ ਵਿੱਚ ਭਾਰਤ ਅਤੇ ਚੀਨ ਦੇ ਵਿੱਚ ਸਿਰਫ ਦੋ ਘੰਟੇ ਦਾ ਅੰਤਰ ਹੈ, ਪਰ ਕਮਾਈ ਦੇ ਵਿੱਚ ਚੀਨੀ ਲੋਕ ਦਸ ਗੁਣਾ ਵੱਧ ਕਮਾ ਲੈਂਦੇ ਨੇ। ਦੱਖਣੀ ਕੋਰੀਆ ਛੱਤੀ ਘੰਟੇ ਕੰਮ ਕਰਕੇ ਦੋ ਲੱਖ ਛਪੰਜਾ ਹਜ਼ਾਰ ਇੱਕ ਸੌ ਚਾਲੀ ਰੁਪਈਏ ਪ੍ਰਤੀ ਵਿਅਕਤੀ ਕਮਾਈ ਕਰਦਾ ਹੈ। ਅੰਕੜਿਆਂ ਦੇ ਨਾਲ ਤਾਂ ਅਸੀਂ ਸਮਝ ਲਿਆ ਕਿ ਭਾਰਤ ਦੇ ਮਿਹਨਤਕਸ਼ ਲੋਕਾਂ ਨੂੰ ਆਪਣੀ ਮਿਹਨਤ ਦੇ ਮੁਤਾਬਿਕ ਬਹੁਤ ਹੀ ਘੱਟ ਕਮਾਈ ਹੁੰਦੀ ਹੈ, ਇਸੇ ਕਰਕੇ ਸ਼ਾਇਦ ਲੋਕ ਵਿਦੇਸ਼ਾਂ ਦਾ ਰੁਖ ਕਰਦੇ ਨੇ। ਪਰ ਇਹਦੇ ਪਿੱਛੇ ਕਾਰਨ ਕੀ ਨੇ?
ਜ਼ਿਆਦਾ ਮਿਹਨਤ ਕਰਨ ਦੇ ਬਾਵਜੂਦ ਵੀ ਕਮਾਈ ਘੱਟ ਕਿਉਂ ਹੁੰਦੀ ਹੈ, ਇਸ ਦੀ ਪੜਚੋਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਵੱਡੀ ਕਮੀ ਦਿਸ਼ਾ ਨੂੰ ਲੈ ਕੇ ਹੈ। ਇਸ ਨੂੰ ਸਮਝਣ ਦੇ ਲਈ ਸਾਨੂੰ ਪੀਪੀਪੀ ਯਾਨੀ ਕਿ ਪਰਚੇਜ਼ਿੰਗ ਪਾਵਰ ਪੈਰਿਟੀ ਦੇ ਅੰਤਰ ਨੂੰ ਸਮਝਣਾ ਪਊਗਾ, ਤਾਂ ਕਿ ਅਸੀਂ ਇਸ ਪਾੜੇ ਨੂੰ ਸੌਖਿਆਂ ਸਮਝ ਸਕੀਏ। ਆਖਿਰ ਕਿਉਂ ਭਾਰਤ ਦੀ ਪ੍ਰਤੀ ਵਿਅਕਤੀ ਤਨਖਾਹ ਘੱਟ ਹੈ? ਕਿਸੇ ਵੀ ਦੇਸ਼ ਦੀ ਤਰੱਕੀ ਵਿੱਚ ਆਬਾਦੀ ਵੱਡਾ ਰੋਲ ਅਦਾ ਕਰਦੀ ਹੈ। ਇਸ ਦੇ ਹਿਸਾਬ ਨਾਲ ਹੀ ਦੇਸ਼ ਦੀ ਪ੍ਰਤੀ ਵਿਅਕਤੀ ਦੀ ਇਨਕਮ ਤੈਅ ਹੁੰਦੀ ਹੈ। ਪਰ ਇੱਥੇ ਸਵਾਲ ਉੱਠਦਾ ਹੈ ਕਿ ਚੀਨ ਦੀ ਆਬਾਦੀ ਤਾਂ ਭਾਰਤ ਤੋਂ ਵੀ ਵੱਧ ਹੈ, ਫਿਰ ਉੱਥੇ ਕਿਉਂ ਤਨਖਾਹ ਭਾਰਤ ਦੇ ਵਰਕਰਾਂ ਦੇ ਮੁਕਾਬਲੇ ਦਸ ਗੁਣਾ ਵੱਧ ਹੁੰਦੀ ਹੈ? ਇਸ ਦਾ ਜਵਾਬ ਇਹੀ ਮਿਲਦਾ ਹੈ ਕਿ ਭਾਰਤ ਦੀ ਉਤਪਾਦਕਤਾ ਪ੍ਰਤੀ ਘੰਟਾ ਬਹੁਤ ਹੀ ਘੱਟ ਹੈ। ਆਮਦਨ ਮੁੱਖ ਤੌਰ ਤੇ ਪ੍ਰਤੀ ਘੰਟਾ ਕੀਤੇ ਕੰਮ ਦੀ ਆਰਥਿਕਤਾ ਦੇ ਨਾਲ ਜੁੜੀ ਹੁੰਦੀ ਹੈ। ਭਾਰਤ ਵਿੱਚ ਕਈ ਨੌਕਰੀਆਂ ਵਿੱਚ ਆਧੁਨਿਕ ਤਕਨੀਕ ਅਤੇ ਕੁਸ਼ਲ ਪ੍ਰਣਾਲੀਆਂ ਦੀ ਘਾਟ ਕਰਕੇ ਪ੍ਰਤੀ ਘੰਟਾ ਉਤਪਾਦਨ ਦਰ ਕਾਫੀ ਘਟ ਜਾਂਦੀ ਹੈ, ਜਿਸ ਕਰਕੇ ਆਮਦਨ ਵੀ ਘੱਟ ਰਹਿ ਜਾਂਦੀ ਹੈ। ਪ੍ਰਤੀ ਵਿਅਕਤੀ ਆਮਦਨ ਘੱਟ ਹੋਣ ਦਾ ਤੀਜਾ ਕਾਰਨ ਹੈ, ਭਾਰਤ ਵਿੱਚ ਲੱਖਾਂ ਲੋਕ ਅਸੰਗਠਿਤ ਖੇਤਰ ਨਾਲ ਜੁੜੇ ਹੋਏ ਨੇ, ਜਿਵੇਂ ਕਿ ਦਿਹਾੜੀਦਾਰ ਮਜ਼ਦੂਰ, ਛੋਟੇ ਵਪਾਰੀ ਜਾਂ ਖੇਤੀ ਨਾਲ ਜੁੜੇ ਕੰਮ ਕਰਦੇ ਨੇ, ਜਿੱਥੇ ਤਨਖਾਹ ਘੱਟ ਤੇ ਨੌਕਰੀ ਦੀ ਸੁਰੱਖਿਆ ਵੀ ਨਹੀਂ ਹੁੰਦੀ। ਭਾਰਤ ਦੇ ਅੱਸੀ ਫੀਸਦੀ ਵਰਕਰ ਤਾਂ ਇਸੇ ਸੈਕਟਰ ਨਾਲ ਜੁੜੇ ਹੁੰਦੇ ਨੇ। ਭਾਰਤ ਦੀਆਂ ਫੈਕਟਰੀਆਂ ਵਿੱਚ ਕੰਮ ਕਰਨ ਵਾਲੇ ਜ਼ਿਆਦਾਤਰ ਵਰਕਰਾਂ ਵਿੱਚ ਸਕਿੱਲ ਦੀ ਕਮੀ ਹੈ। ਕੁਝ ਮਜ਼ਦੂਰਾਂ ਨੇ ਅੱਧੀ ਸਿਖਲਾਈ ਹਾਸਲ ਕੀਤੀ ਹੁੰਦੀ ਹੈ, ਜਦਕਿ ਕੁਝ ਦੇ ਵਿੱਚ ਤਾਂ ਬਿਲਕੁਲ ਵੀ ਯੋਗਤਾ ਨਹੀਂ ਹੁੰਦੀ। ਇਸ ਦੇ ਪਿੱਛੇ ਵੱਡਾ ਕਾਰਨ ਇਹ ਹੈ ਕਿ ਦੇਸ਼ ਵਿੱਚ ਸਕਿੱਲ ਸੈਂਟਰਾਂ ਦੀ ਕਮੀ ਹੈ, ਜਿਸ ਦੀ ਵਜ੍ਹਾ ਕਰਕੇ ਸਨਅਤਾਂ ਨੂੰ ਇੰਨੇ ਕਾਬਲ ਵਰਕਰ ਨਹੀਂ ਮਿਲ ਪਾਉਂਦੇ ਜਿੰਨਿਆਂ ਦੀ ਲੋੜ ਹੁੰਦੀ ਹੈ। ਹਾਲਾਂਕਿ ਭਾਰਤ ਸਰਕਾਰ ਨੇ ਸਕਿੱਲ ਦੀ ਕਮੀ ਨੂੰ ਪੂਰਾ ਕਰਨ ਦੇ ਲਈ ਦੋ ਹਜ਼ਾਰ ਚੌਦਾਂ ਦੇ ਵਿੱਚ Ministry of Skill Development and Entrepreneurship ਲਿਆਂਦੀ ਸੀ, ਜਿਸ ਦਾ ਮਕਸਦ ਸੀ ਨੌਜਵਾਨਾਂ ਨੂੰ ਹੁਨਰਮੰਦ ਬਣਾਉਣਾ, ਬੇਰੁਜ਼ਗਾਰੀ ਘਟਾਉਣਾ, ਉਦਯੋਗਾਂ ਦੀ ਲੋੜ ਮੁਤਾਬਿਕ ਟ੍ਰੇਨਿੰਗ ਦੇਣਾ, ਮੇਕ ਇਨ ਇੰਡੀਆ ਅਤੇ ਆਤਮ ਨਿਰਭਰ ਭਾਰਤ ਨੂੰ ਮਜ਼ਬੂਤ ਬਣਾਉਣਾ। ਇਸ ਦੇ ਤਹਿਤ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ, I T I, Skill India Mission, apprenticeship programme ਚਲਾਏ ਜਾ ਰਹੇ ਨੇ। ਸਿਰਫ ਇੰਨਾ ਹੀ ਨਹੀਂ, ਪੰਜਾਬ ਸਰਕਾਰ ਦੇ ਵਿੱਚ ਵੀ ਸਕਿੱਲ ਡਿਵੈਲਪਮੈਂਟ ਵਿਭਾਗ ਹੈ, ਪਰ ਗਿਆਰਾਂ ਸਾਲਾਂ ਬਾਅਦ ਵੀ ਜਿਸ ਤਰ੍ਹਾਂ ਪ੍ਰਤੀ ਵਿਅਕਤੀ ਆਮਦਨ ਕਾਫੀ ਘੱਟ ਹੈ, ਉਸ ਤੋਂ ਲੱਗਦਾ ਹੈ ਕਿ ਸਕਿੱਲ ਡਿਵੈਲਪਮੈਂਟ ਨੂੰ ਲੈ ਕੇ ਜਿਹੜੇ ਪ੍ਰੋਗਰਾਮ ਚਲਾਏ ਜਾ ਰਹੇ ਨੇ, ਉਹਨਾਂ ਦੇ ਸਾਰਥਕ ਨਤੀਜੇ ਨਹੀਂ ਮਿਲ ਰਹੇ। ਹਾਲਾਂਕਿ ਸਰਕਾਰ ਦੀ ਸੋਚ ਵਿੱਚ ਕੋਈ ਕਮੀ ਨਹੀਂ ਹੈ, ਪਰ ਇਸ ਨੂੰ ਜ਼ਮੀਨੀ ਪੱਧਰ ਤੇ ਜਿਸ ਹਿਸਾਬ ਨਾਲ ਲਾਗੂ ਕਰਨਾ ਚਾਹੀਦਾ ਹੈ, ਉਹ ਸ਼ਾਇਦ ਨਹੀਂ ਹੋ ਰਿਹਾ। ਦਰਅਸਲ ਹੁਨਰਮੰਦੀ ਦਾ ਪਾਠ ਬੱਚਿਆਂ ਨੂੰ ਸਕੂਲ ਤੋਂ ਹੀ ਪੜ੍ਹਾਉਣਾ ਚਾਹੀਦਾ ਹੈ, ਤਾਂ ਕਿ ਉਹਨਾਂ ਨੂੰ ਕੰਮ ਕਰਨ ਤੇ ਤਰੀਕੇ ਨਾਲ ਕੰਮ ਕਰਨ ਦਾ ਅੰਤਰ ਸਮਝ ਆ ਜਾਵੇ। ਕੁਝ ਵਿਕਸਿਤ ਮੁਲਕਾਂ ਦੇ ਵਿੱਚ ਵੱਡੇ ਪੱਧਰ ਤੇ ਉੱਚ ਤਕਨਾਲੋਜੀ ਉਦਯੋਗ ਹਨ ਜੋ ਵਧੀਆ ਤਨਖਾਹਾਂ ਦਿੰਦੇ ਹਨ। ਭਾਰਤ ਹਾਲੇ ਉਸ ਪੱਧਰ ਤੱਕ ਪੂਰੀ ਤਰ੍ਹਾਂ ਤਿਆਰ ਨਹੀਂ ਹੋਇਆ। ਕਮਜ਼ੋਰ ਸਿਹਤ ਤੇ ਪੋਸ਼ਣ ਕਾਰਨ ਲੋਕਾਂ ਦੀ ਉਤਪਾਦਕਤਾ ਘੱਟ ਰਹਿੰਦੀ ਹੈ, ਜਿਸ ਨਾਲ ਕਮਾਈ ਵੀ ਘੱਟ ਹੁੰਦੀ ਹੈ। ਇਹਨਾਂ ਸਾਰਿਆਂ ਦਾ ਨਤੀਜਾ ਇਹ ਹੁੰਦਾ ਹੈ ਕਿ ਦੂਜੇ ਮੁਲਕਾਂ ਦੇ ਮੁਕਾਬਲੇ ਸਾਡੇ ਦੇਸ਼ ਵਿੱਚ ਆਮਦਨ 'ਚ ਵੱਡਾ ਪਾੜ।
ਭਾਰਤ ਦੇ ਸਿਰਫ ਦਸ ਫੀਸਦੀ ਸਭ ਤੋਂ ਅਮੀਰ ਲੋਕਾਂ ਕੋਲ ਦੇਸ਼ ਦੀ ਦੌਲਤ ਦਾ ਵੱਡਾ ਹਿੱਸਾ ਹੈ। ਬਾਕੀ ਨੱਬੇ ਫੀਸਦੀ ਲੋਕ ਕਾਫੀ ਘੱਟ ਆਮਦਨੀ ਦੇ ਵਿੱਚ ਜੀਵਨ ਬਿਤਾਉਂਦੇ ਨੇ। ਇਸ ਦੇ ਪਿੱਛੇ ਕਾਰਨ ਵੱਡੇ ਕਾਰੋਬਾਰੀਆਂ ਦਾ ਸ਼ੇਅਰ ਬਾਜ਼ਾਰ ਅਤੇ ਜਾਇਦਾਦ ਤੇ ਕਬਜ਼ਾ ਵੱਧ ਹੈ। ਉੱਚ ਸਿੱਖਿਆ ਅਤੇ ਮੌਕਿਆਂ ਦੇ ਵਿੱਚ ਅੰਤਰ ਬਹੁਤ ਜ਼ਿਆਦਾ ਹੈ। ਟੈਕਸ ਪ੍ਰਣਾਲੀ ਦਾ ਲਾਭ ਅਮੀਰ ਵਰਗ ਨੂੰ ਵੱਧ ਮਿਲਦਾ ਹੈ। ਇਸ ਦਾ ਆਮ ਲੋਕਾਂ ਤੇ ਅਸਰ ਇਹ ਹੁੰਦਾ ਹੈ ਕਿ ਮੱਧ ਵਰਗ ਤੇ ਗਰੀਬ ਵਰਗ ਦੀ ਖਰੀਦਣ ਦੀ ਸਮਰੱਥਾ ਘਟ ਜਾਂਦੀ ਹੈ, ਕਿਉਂਕਿ ਪ੍ਰਤੀ ਵਿਅਕਤੀ ਆਮਦਨ ਹੌਲੀ-ਹੌਲੀ ਵੱਧਦੀ ਹੈ। ਸਮਾਜ ਦੇ ਵਿੱਚ ਨਿਰਾਸ਼ਾ ਵੱਧਦੀ ਹੈ, ਜਿਸ ਦਾ ਅਸਰ ਨਾ ਸਿਰਫ ਕਾਮਿਆਂ ਦੀ ਆਪਣੀ ਕਾਬਲੀਅਤ ਤੇ ਪੈਂਦਾ ਹੈ, ਬਲਕਿ ਉਹਨਾਂ ਦੀ ਕਮਾਈ ਤੇ ਵੀ ਪੈ ਜਾਂਦਾ ਹੈ। ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਸਾਨੂੰ ਇਹ ਸਮਝਣਾ ਪਊਗਾ ਕਿ ਜਿਨ੍ਹਾਂ ਮੁਲਕਾਂ ਦੇ ਨਾਲ ਭਾਰਤ ਦੀ ਪ੍ਰਤੀ ਵਿਅਕਤੀ ਆਮਦਨ ਦਾ ਮੁਕਾਬਲਾ ਹੁੰਦਾ ਹੈ, ਉੱਥੋਂ ਦੀ ਕਰੰਸੀ ਦੀ ਕੀਮਤ ਭਾਰਤ ਤੋਂ ਕਾਫੀ ਵੱਧ ਹੈ। ਜੇ ਅਸੀਂ ਉਹਨਾਂ ਦੇ ਮੁਲਕਾਂ ਦੀ ਕਰੰਸੀ ਨੂੰ ਰੁਪਈਏ ਦੇ ਵਿੱਚ ਬਦਲਦੇ ਹਾਂ ਤਾਂ ਭਾਰਤ ਦੀ ਪ੍ਰਤੀ ਵਿਅਕਤੀ ਆਮਦਨ ਕਾਫੀ ਘੱਟ ਨਜ਼ਰ ਆਉਂਦੀ ਹੈ। ਇੰਨਾ ਹੀ ਨਹੀਂ, ਭਾਰਤ ਦੇ ਮੁਕਾਬਲੇ ਉੱਥੇ ਦੇ ਰਹਿਣ ਸਹਿਣ ਦਾ ਖਰਚਾ ਵੀ ਕਾਫੀ ਫਰਕ ਵਾਲਾ ਹੈ। ਵਿਦੇਸ਼ਾਂ ਵਿੱਚ ਜ਼ਿਆਦਾ ਖਰਚ ਹੋਣ ਦੀ ਵਜ੍ਹਾ ਕਰਕੇ ਤਨਖਾਹ ਦਾ ਪੱਧਰ ਵੀ ਜ਼ਿਆਦਾ ਹੁੰਦਾ ਹੈ, ਯਾਨੀ ਕਿ ਕਮਾਈ ਅਤੇ ਖਰਚੇ ਦੇ ਵਿੱਚ ਇੱਕ ਸੰਤੁਲਨ ਸਰਕਾਰਾਂ ਨੇ ਬਣਾਇਆ ਹੋਇਆ ਹੈ। ਇਹਨਾਂ ਸਾਰੇ ਤਰਕਾਂ ਵਿਚਾਲੇ ਇਹ ਵੀ ਗੌਰ ਕਰਨ ਵਾਲੀ ਗੱਲ ਹੈ ਕਿ ਭਾਵੇਂ ਭਾਰਤ ਦੀ ਕੁੱਲ ਅਰਥ ਵਿਵਸਥਾ ਵੱਡੀ ਹੈ, ਪਰ ਪ੍ਰਤੀ ਵਿਅਕਤੀ ਆਮਦਨ ਵਧਾਉਣ ਦੇ ਲਈ ਸਿੱਖਿਆ, ਹੁਨਰ ਵਿਕਾਸ, ਉਦਯੋਗੀਕਰਨ ਅਤੇ ਰੁਜ਼ਗਾਰ ਦੇ ਮੌਕੇ ਵਧਾਉਣ ਦੀ ਵੀ ਲੋੜ ਹੈ। ਸੋ ਇਹ ਜੋ ਸਾਰੇ ਆਪਾਂ ਕਾਰਨਾਂ ਤੇ ਗੱਲ ਕੀਤੀ ਹੈ, ਸਾਰੇ ਤਰਕ ਪੇਸ਼ ਕੀਤੇ ਹਨ, ਉਹਨਾਂ ਦਰਮਿਆਨ ਇਹ ਗੱਲ ਵੀ ਗੌਰ ਕਰਨ ਵਾਲੀ ਹੈ ਕਿ ਭਾਵੇਂ ਭਾਰਤ ਦੀ ਕੁੱਲ ਅਰਥ ਵਿਵਸਥਾ ਵੱਡੀ ਹੈ, ਪਰ ਪ੍ਰਤੀ ਵਿਅਕਤੀ ਆਮਦਨ ਵਧਾਉਣ ਦੇ ਲਈ ਸਿੱਖਿਆ, ਹੁਨਰ ਵਿਕਾਸ, ਉਦਯੋਗੀਕਰਨ ਅਤੇ ਰੁਜ਼ਗਾਰ ਦੇ ਮੌਕੇ ਵਧਾਉਣ ਦੀ ਲੋੜ ਹੈ। ਖਾਲਸ ਪ੍ਰਾਈਮ ਬੁਲੇਟਿਨ ਦੇ ਵਿੱਚ ਇੱਥੇ ਹੀ ਤੁਹਾਡੇ ਸਭ ਤੋਂ ਇਜਾਜ਼ਤ ਚਾਹਾਂਗੇ। ਇੱਕ ਨਵੇਂ ਮੁੱਦੇ ਨਾਲ ਫੇਰ ਮਿਲਾਂਗੇ। ਧੰਨਵਾਦ। ਆਮ ਤੌਰ ਤੇ ਇਹ ਸੁਣਨ ਨੂੰ ਮਿਲਦਾ ਹੈ ਕਿ ਜੇ ਤੁਸੀਂ ਜ਼ਿਆਦਾ ਪੈਸੇ ਕਮਾਉਣੇ ਨੇ ਤਾਂ ਜ਼ਿਆਦਾ ਮਿਹਨਤ ਕਰਨੀ ਪਊਗੀ, ਪਰ ਤਾਜ਼ਾ ਗਲੋਬਲ ਅੰਕੜਿਆਂ ਨੇ ਭਾਰਤ ਵਰਗੇ ਮੁਲਕ ਦੇ ਵਿੱਚ ਅਜਿਹੇ ਦਾਅਵੇ ਨੂੰ ਫੇਲ ਕਰ ਦਿੱਤਾ ਹੈ ਕਿ ਵੱਧ ਮਿਹਨਤ ਦੀ ਕਮਾਈ ਦਾ ਰੰਗ ਚੋਖਾ ਹੁੰਦਾ ਹੈ। ਦੋ ਹਜ਼ਾਰ ਤੀਹ ਤੱਕ ਦੁਨੀਆ ਦੇ ਸਭ ਤੋਂ ਤੇਜ਼ ਤੀਜਾ ਅਰਥਚਾਰਾ ਬਣਨ ਦਾ ਸੁਪਨਾ ਵੇਖ ਰਹੇ ਭਾਰਤ ਦੀ ਜਦੋਂ ਦੁਨੀਆ ਦੇ ਸੱਤ ਵੱਡੇ ਮੁਲਕਾਂ ਦੇ ਲੋਕਾਂ ਦੀ ਪ੍ਰਤੀ ਦਰ ਆਮਦਨ ਦੇ ਨਾਲ ਤੁਲਨਾ ਹੋਈ ਤਾਂ ਭਾਰਤ ਸੱਤਵੇਂ ਨੰਬਰ ਤੇ ਨਜ਼ਰ ਆਇਆ। ਹਾਲਾਂਕਿ ਮਿਹਨਤ ਦੇ ਨਜ਼ਰੀਏ ਤੋਂ ਦੇਖੀਏ, ਯਾਨੀ ਕਿ ਕੰਮ ਕਰਨ ਦੇ ਘੰਟਿਆਂ ਦੇ ਮੁਤਾਬਿਕ ਭਾਰਤ ਚੀਨ ਤੋਂ ਬਾਅਦ ਦੂਜੇ ਨੰਬਰ ਤੇ ਆਉਂਦਾ ਹੈ। ਭਾਰਤ ਦੇ ਲੋਕ ਮਿਹਨਤ ਕਰਨ ਦੇ ਵਿੱਚ ਵੀ ਕੋਈ ਕਸਰ ਨਹੀਂ ਛੱਡਦੇ, ਪਰ ਜੇਬ ਦੇ ਵਿੱਚ ਪੈਸਾ ਉਸ ਹਿਸਾਬ ਦੇ ਨਾਲ ਨਹੀਂ ਭਰਦਾ ਜਿੰਨਾ ਦੂਸਰੇ ਮੁਲਕਾਂ ਦੇ ਲੋਕਾਂ ਦੀ ਜੇਬ ਦੇ ਵਿੱਚ ਘੱਟ ਪੈਸੇ ਘੱਟ ਕੰਮ ਕਰਨ ਦੇ ਬਾਅਦ ਵੀ ਆ ਜਾਂਦਾ ਹੈ। ਇਸ ਦੇ ਪਿੱਛੇ ਕਈ ਕਾਰਨ ਹਨ। ਅੱਜ ਦੇ ਪ੍ਰਾਈਮ ਟਾਈਮ ਦੇ ਵਿੱਚ ਅਸੀਂ ਉਹਨਾਂ ਸਾਰੇ ਕਾਰਨਾਂ ਤੇ ਚਰਚਾ ਕਰਾਂਗੇ। ਸਤਿ ਸ੍ਰੀ ਅਕਾਲ ਜੀ ਦਾ ਖਾਲਸ ਟੀਵੀ ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਖਾਲਸ ਪ੍ਰਾਈਮ ਬੁਲੇਟਿਨ ਦੇ ਨਾਲ ਮੈਂ ਹਰਸ਼ਰਨ ਕੌਰ। ਭਾਰਤ ਦੇ ਅਰਥਚਾਰੇ ਦੀ ਰਫ਼ਤਾਰ ਇਸ ਸਾਲ ਅੱਠ ਫੀਸਦੀ ਦੇ ਕਰੀਬ ਹੈ, ਜੋ ਕਿਸੇ ਵੀ ਵਿਕਾਸਸ਼ੀਲ ਅਤੇ ਵਿਕਸਿਤ ਮੁਲਕ ਤੋਂ ਕਾਫੀ ਵੱਧ ਹੈ। ਪਰ ਇਸ ਦਾ ਅਸਰ ਜ਼ਮੀਨੀ ਪੱਧਰ ਤੇ ਕਿਉਂ ਨਜ਼ਰ ਨਹੀਂ ਆ ਰਿਹਾ? ਦਰਅਸਲ ਤਾਜ਼ਾ ਰਿਪੋਰਟ ਦੇ ਮੁਤਾਬਿਕ ਭਾਰਤ ਵਿੱਚ ਲੋਕਾਂ ਦੇ ਕੰਮ ਕਰਨ ਦੇ ਘੰਟੇ ਬਹੁਤ ਜ਼ਿਆਦਾ ਨੇ, ਜਦਕਿ ਆਮਦਨ ਘੱਟ ਹੈ। ਭਾਰਤ ਦੇ ਲੋਕ ਹਫ਼ਤੇ ਵਿੱਚ ਜੇ ਛਿਆਲੀ ਘੰਟਿਆਂ ਤੋਂ ਵੀ ਵੱਧ ਕੰਮ ਕਰਦੇ ਨੇ ਤਾਂ ਮਹੀਨੇ ਦੇ ਵਿੱਚ ਔਸਤਨ ਸਿਰਫ ਬੱਤੀ ਹਜ਼ਾਰ ਹੀ ਕਮਾਉਂਦੇ ਨੇ, ਜਦਕਿ ਅਮਰੀਕਾ ਵਰਗੇ ਮੁਲਕ ਦੇ ਵਿੱਚ ਚੌਂਤੀ ਘੰਟੇ ਕੰਮ ਕਰਕੇ ਵੀ ਲੋਕ ਪੰਜ ਲੱਖ ਸੱਠ ਹਜ਼ਾਰ ਪੰਜ ਸੌ ਵੀਹ ਰੁਪਈਏ ਕਮਾਈ ਕਰ ਲੈਂਦੇ ਨੇ। ਸਵਿਟਜ਼ਰਲੈਂਡ ਕਮਾਈ ਦੇ ਮਾਮਲੇ ਵਿੱਚ ਦੂਜੇ ਨੰਬਰ ਤੇ ਹੈ। ਇੱਥੋਂ ਦੇ ਲੋਕ ਬਿਆਲੀ ਘੰਟੇ ਕੰਮ ਕਰਕੇ ਸਾਢੇ ਕੁ ਪੰਜ ਲੱਖ ਦੇ ਕਰੀਬ ਕਮਾ ਲੈਂਦੇ ਨੇ, ਯਾਨੀ ਕਿ ਪੰਜ ਲੱਖ ਪੰਤਾਲੀ ਹਜ਼ਾਰ ਚਾਰ ਸੌ ਨੱਬੇ ਰੁਪਈਏ। ਜਰਮਨੀ ਦੇ ਵਿੱਚ ਚਾਲੀ ਘੰਟੇ ਹਫ਼ਤੇ 'ਚ ਕੰਮ ਕਰਨ ਤੋਂ ਬਾਅਦ ਚਾਰ ਲੱਖ ਛਪੰਜਾ ਹਜ਼ਾਰ ਤਿੰਨ ਸੌ ਰੁਪਈਏ ਦੀ ਕਮਾਈ ਹੁੰਦੀ ਹੈ। ਜਾਪਾਨ ਦੇ ਲੋਕ ਚਾਲੀ ਘੰਟੇ ਕੰਮ ਕਰਕੇ ਤਿੰਨ ਲੱਖ ਬਾਰਾਂ ਹਜ਼ਾਰ ਤਿੰਨ ਸੌ ਰੁਪਈਏ ਕਮਾ ਲੈਂਦੇ ਨੇ। ਚੀਨ ਦੇ ਲੋਕ ਭਾਰਤ ਤੋਂ ਵੱਧ ਸਾਢੇ ਅੜਤਾਲੀ ਘੰਟੇ ਹਫ਼ਤੇ 'ਚ ਕੰਮ ਕਰਕੇ ਦੋ ਲੱਖ ਤਿਹੱਤਰ ਹਜ਼ਾਰ ਛੇ ਸੌ ਨੱਬੇ ਰੁਪਈਏ ਕਮਾ ਲੈਂਦੇ ਨੇ। ਘੰਟਿਆਂ ਦੇ ਵਿੱਚ ਭਾਰਤ ਅਤੇ ਚੀਨ ਦੇ ਵਿੱਚ ਸਿਰਫ ਦੋ ਘੰਟੇ ਦਾ ਅੰਤਰ ਹੈ, ਪਰ ਕਮਾਈ ਦੇ ਵਿੱਚ ਚੀਨੀ ਲੋਕ ਦਸ ਗੁਣਾ ਵੱਧ ਕਮਾ ਲੈਂਦੇ ਨੇ। ਦੱਖਣੀ ਕੋਰੀਆ ਛੱਤੀ ਘੰਟੇ ਕੰਮ ਕਰਕੇ ਦੋ ਲੱਖ ਛਪੰਜਾ ਹਜ਼ਾਰ ਇੱਕ ਸੌ ਚਾਲੀ ਰੁਪਈਏ ਪ੍ਰਤੀ ਵਿਅਕਤੀ ਕਮਾਈ ਕਰਦਾ ਹੈ। ਅੰਕੜਿਆਂ ਦੇ ਨਾਲ ਤਾਂ ਅਸੀਂ ਸਮਝ ਲਿਆ ਕਿ ਭਾਰਤ ਦੇ ਮਿਹਨਤਕਸ਼ ਲੋਕਾਂ ਨੂੰ ਆਪਣੀ ਮਿਹਨਤ ਦੇ ਮੁਤਾਬਿਕ ਬਹੁਤ ਹੀ ਘੱਟ ਕਮਾਈ ਹੁੰਦੀ ਹੈ, ਇਸੇ ਕਰਕੇ ਸ਼ਾਇਦ ਲੋਕ ਵਿਦੇਸ਼ਾਂ ਦਾ ਰੁਖ ਕਰਦੇ ਨੇ। ਪਰ ਇਹਦੇ ਪਿੱਛੇ ਕਾਰਨ ਕੀ ਨੇ? ਜ਼ਿਆਦਾ ਮਿਹਨਤ ਕਰਨ ਦੇ ਬਾਵਜੂਦ ਵੀ ਕਮਾਈ ਘੱਟ ਕਿਉਂ ਹੁੰਦੀ ਹੈ? ਇਸ ਦੀ ਪੜਚੋਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਵੱਡੀ ਕਮੀ ਦਿਸ਼ਾ ਨੂੰ ਲੈ ਕੇ ਹੈ। ਇਸ ਨੂੰ ਸਮਝਣ ਦੇ ਲਈ ਸਾਨੂੰ ਪੀਪੀਪੀ ਯਾਨੀ ਕਿ ਪਰਚੇਜ਼ਿੰਗ ਪਾਵਰ ਪੈਰਿਟੀ ਦੇ ਅੰਤਰ ਨੂੰ ਸਮਝਣਾ ਪਊਗਾ, ਤਾਂ ਕਿ ਅਸੀਂ ਇਸ ਪਾੜੇ ਨੂੰ ਸੌਖਿਆਂ ਸਮਝ ਸਕੀਏ। ਆਖਿਰ ਕਿਉਂ ਭਾਰਤ ਦੀ ਪ੍ਰਤੀ ਵਿਅਕਤੀ ਤਨਖਾਹ ਘੱਟ ਹੈ? ਕਿਸੇ ਵੀ ਦੇਸ਼ ਦੀ ਤਰੱਕੀ ਵਿੱਚ ਆਬਾਦੀ ਵੱਡਾ ਰੋਲ ਅਦਾ ਕਰਦੀ ਹੈ। ਇਸ ਦੇ ਹਿਸਾਬ ਨਾਲ ਹੀ ਦੇਸ਼ ਦੀ ਪ੍ਰਤੀ ਵਿਅਕਤੀ ਦੀ ਇਨਕਮ ਤੈਅ ਹੁੰਦੀ ਹੈ। ਪਰ ਇੱਥੇ ਸਵਾਲ ਉੱਠਦਾ ਹੈ ਕਿ ਚੀਨ ਦੀ ਆਬਾਦੀ ਤਾਂ ਭਾਰਤ ਤੋਂ ਵੀ ਵੱਧ ਹੈ, ਫਿਰ ਉੱਥੇ ਕਿਉਂ ਤਨਖਾਹ ਭਾਰਤ ਦੇ ਵਰਕਰਾਂ ਦੇ ਮੁਕਾਬਲੇ ਦਸ ਗੁਣਾ ਵੱਧ ਹੁੰਦੀ ਹੈ? ਇਸ ਦਾ ਜਵਾਬ ਇਹੀ ਮਿਲਦਾ ਹੈ ਕਿ ਭਾਰਤ ਦੀ ਉਤਪਾਦਕਤਾ ਪ੍ਰਤੀ ਘੰਟਾ ਬਹੁਤ ਹੀ ਘੱਟ ਹੈ। ਆਮਦਨ ਮੁੱਖ ਤੌਰ ਤੇ ਪ੍ਰਤੀ ਘੰਟਾ ਕੀਤੇ ਕੰਮ ਦੀ ਆਰਥਿਕਤਾ ਦੇ ਨਾਲ ਜੁੜੀ ਹੁੰਦੀ ਹੈ। ਭਾਰਤ ਵਿੱਚ ਕਈ ਨੌਕਰੀਆਂ ਵਿੱਚ ਆਧੁਨਿਕ ਤਕਨੀਕ ਅਤੇ ਕੁਸ਼ਲ ਪ੍ਰਣਾਲੀਆਂ ਦੀ ਘਾਟ ਕਰਕੇ ਪ੍ਰਤੀ ਘੰਟਾ ਉਤਪਾਦਨ ਦਰ ਕਾਫੀ ਘਟ ਜਾਂਦੀ ਹੈ, ਜਿਸ ਕਰਕੇ ਆਮਦਨ ਵੀ ਘੱਟ ਰਹਿ ਜਾਂਦੀ ਹੈ। ਪ੍ਰਤੀ ਵਿਅਕਤੀ ਆਮਦਨ ਘੱਟ ਹੋਣ ਦਾ ਤੀਜਾ ਕਾਰਨ ਹੈ, ਭਾਰਤ ਵਿੱਚ ਲੱਖਾਂ ਲੋਕ ਅਸੰਗਠਿਤ ਖੇਤਰ ਨਾਲ ਜੁੜੇ ਹੋਏ ਨੇ, ਜਿਵੇਂ ਕਿ ਦਿਹਾੜੀਦਾਰ ਮਜ਼ਦੂਰ, ਛੋਟੇ ਵਪਾਰੀ ਜਾਂ ਖੇਤੀ ਨਾਲ ਜੁੜੇ ਕੰਮ ਕਰਦੇ ਨੇ, ਜਿੱਥੇ ਤਨਖਾਹ ਘੱਟ ਤੇ ਨੌਕਰੀ ਦੀ ਸੁਰੱਖਿਆ ਵੀ ਨਹੀਂ ਹੁੰਦੀ। ਭਾਰਤ ਦੇ ਅੱਸੀ ਫੀਸਦੀ ਵਰਕਰ ਤਾਂ ਇਸੇ ਸੈਕਟਰ ਨਾਲ ਜੁੜੇ ਹੁੰਦੇ ਨੇ। ਭਾਰਤ ਦੀਆਂ ਫੈਕਟਰੀਆਂ ਵਿੱਚ ਕੰਮ ਕਰਨ ਵਾਲੇ ਜ਼ਿਆਦਾਤਰ ਵਰਕਰਾਂ ਵਿੱਚ ਸਕਿੱਲ ਦੀ ਕਮੀ ਹੈ। ਕੁਝ ਮਜ਼ਦੂਰਾਂ ਨੇ ਅੱਧੀ ਸਿਖਲਾਈ ਹਾਸਲ ਕੀਤੀ ਹੁੰਦੀ ਹੈ, ਜਦਕਿ ਕੁਝ ਦੇ ਵਿੱਚ ਤਾਂ ਬਿਲਕੁਲ ਵੀ ਯੋਗਤਾ ਨਹੀਂ ਹੁੰਦੀ। ਇਸ ਦੇ ਪਿੱਛੇ ਵੱਡਾ ਕਾਰਨ ਇਹ ਹੈ ਕਿ ਦੇਸ਼ ਵਿੱਚ ਸਕਿੱਲ ਸੈਂਟਰਾਂ ਦੀ ਕਮੀ ਹੈ, ਜਿਸ ਦੀ ਵਜ੍ਹਾ ਕਰਕੇ ਸਨਅਤਾਂ ਨੂੰ ਇੰਨੇ ਕਾਬਲ ਵਰਕਰ ਨਹੀਂ ਮਿਲ ਪਾਉਂਦੇ ਜਿੰਨਿਆਂ ਦੀ ਲੋੜ ਹੁੰਦੀ ਹੈ। ਹਾਲਾਂਕਿ ਭਾਰਤ ਸਰਕਾਰ ਨੇ ਸਕਿੱਲ ਦੀ ਕਮੀ ਨੂੰ ਪੂਰਾ ਕਰਨ ਦੇ ਲਈ ਦੋ ਹਜ਼ਾਰ ਚੌਦਾਂ ਦੇ ਵਿੱਚ Ministry of Skill Development and Entrepreneurship ਲਿਆਂਦੀ ਸੀ, ਜਿਸ ਦਾ ਮਕਸਦ ਸੀ ਨੌਜਵਾਨਾਂ ਨੂੰ ਹੁਨਰਮੰਦ ਬਣਾਉਣਾ, ਬੇਰੁਜ਼ਗਾਰੀ ਘਟਾਉਣਾ, ਉਦਯੋਗਾਂ ਦੀ ਲੋੜ ਮੁਤਾਬਿਕ ਟ੍ਰੇਨਿੰਗ ਦੇਣਾ, ਮੇਕ ਇਨ ਇੰਡੀਆ ਅਤੇ ਆਤਮ ਨਿਰਭਰ ਭਾਰਤ ਨੂੰ ਮਜ਼ਬੂਤ ਬਣਾਉਣਾ। ਇਸ ਦੇ ਤਹਿਤ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ, I T I, Skill India Mission, apprenticeship programme ਚਲਾਏ ਜਾ ਰਹੇ ਨੇ। ਸਿਰਫ ਇੰਨਾ ਹੀ ਨਹੀਂ, ਪੰਜਾਬ ਸਰਕਾਰ ਦੇ ਵਿੱਚ ਵੀ ਸਕਿੱਲ ਡਿਵੈਲਪਮੈਂਟ ਵਿਭਾਗ ਹੈ, ਪਰ ਗਿਆਰਾਂ ਸਾਲਾਂ ਬਾਅਦ ਵੀ ਜਿਸ ਤਰ੍ਹਾਂ ਪ੍ਰਤੀ ਵਿਅਕਤੀ ਆਮਦਨ ਕਾਫੀ ਘੱਟ ਹੈ, ਉਸ ਤੋਂ ਲੱਗਦਾ ਹੈ ਕਿ ਸਕਿੱਲ ਡਿਵੈਲਪਮੈਂਟ ਨੂੰ ਲੈ ਕੇ ਜਿਹੜੇ ਪ੍ਰੋਗਰਾਮ ਚਲਾਏ ਜਾ ਰਹੇ ਨੇ, ਉਹਨਾਂ ਦੇ ਸਾਰਥਕ ਨਤੀਜੇ ਨਹੀਂ ਮਿਲ ਰਹੇ। ਹਾਲਾਂਕਿ ਸਰਕਾਰ ਦੀ ਸੋਚ ਵਿੱਚ ਕੋਈ ਕਮੀ ਨਹੀਂ ਹੈ, ਪਰ ਇਸ ਨੂੰ ਜ਼ਮੀਨੀ ਪੱਧਰ ਤੇ ਜਿਸ ਹਿਸਾਬ ਨਾਲ ਲਾਗੂ ਕਰਨਾ ਚਾਹੀਦਾ ਹੈ, ਉਹ ਸ਼ਾਇਦ ਨਹੀਂ ਹੋ ਰਿਹਾ। ਦਰਅਸਲ ਹੁਨਰਮੰਦੀ ਦਾ ਪਾਠ ਬੱਚਿਆਂ ਨੂੰ ਸਕੂਲ ਤੋਂ ਹੀ ਪੜ੍ਹਾਉਣਾ ਚਾਹੀਦਾ ਹੈ, ਤਾਂ ਕਿ ਉਹਨਾਂ ਨੂੰ ਕੰਮ ਕਰਨ ਤੇ ਤਰੀਕੇ ਨਾਲ ਕੰਮ ਕਰਨ ਦਾ ਅੰਤਰ ਸਮਝ ਆ ਜਾਵੇ। ਕੁਝ ਵਿਕਸਿਤ ਮੁਲਕਾਂ ਦੇ ਵਿੱਚ ਵੱਡੇ ਪੱਧਰ ਤੇ ਉੱਚ ਤਕਨਾਲੋਜੀ ਉਦਯੋਗ ਹਨ ਜੋ ਵਧੀਆ ਤਨਖਾਹਾਂ ਦਿੰਦੇ ਹਨ। ਭਾਰਤ ਹਾਲੇ ਉਸ ਪੱਧਰ ਤੱਕ ਪੂਰੀ ਤਰ੍ਹਾਂ ਤਿਆਰ ਨਹੀਂ ਹੋਇਆ। ਕਮਜ਼ੋਰ ਸਿਹਤ ਤੇ ਪੋਸ਼ਣ ਕਾਰਨ ਲੋਕਾਂ ਦੀ ਉਤਪਾਦਕਤਾ ਘੱਟ ਰਹਿੰਦੀ ਹੈ, ਜਿਸ ਨਾਲ ਕਮਾਈ ਵੀ ਘੱਟ ਹੁੰਦੀ ਹੈ। ਇਹਨਾਂ ਸਾਰਿਆਂ ਦਾ ਨਤੀਜਾ ਇਹ ਹੁੰਦਾ ਹੈ ਕਿ ਦੂਜੇ ਮੁਲਕਾਂ ਦੇ ਮੁਕਾਬਲੇ ਸਾਡੇ ਦੇਸ਼ ਵਿੱਚ ਆਮਦਨ 'ਚ ਵੱਡਾ ਪਾੜ। ਭਾਰਤ ਦੇ ਸਿਰਫ ਦਸ ਫੀਸਦੀ ਸਭ ਤੋਂ ਅਮੀਰ ਲੋਕਾਂ ਕੋਲ ਦੇਸ਼ ਦੀ ਦੌਲਤ ਦਾ ਵੱਡਾ ਹਿੱਸਾ ਹੈ। ਬਾਕੀ ਨੱਬੇ ਫੀਸਦੀ ਲੋਕ ਕਾਫੀ ਘੱਟ ਆਮਦਨੀ ਦੇ ਵਿੱਚ ਜੀਵਨ ਬਿਤਾਉਂਦੇ ਨੇ। ਇਸ ਦੇ ਪਿੱਛੇ ਕਾਰਨ ਵੱਡੇ ਕਾਰੋਬਾਰੀਆਂ ਦਾ ਸ਼ੇਅਰ ਬਾਜ਼ਾਰ ਅਤੇ ਜਾਇਦਾਦ ਤੇ ਕਬਜ਼ਾ ਵੱਧ ਹੈ। ਉੱਚ ਸਿੱਖਿਆ ਅਤੇ ਮੌਕਿਆਂ ਦੇ ਵਿੱਚ ਅੰਤਰ ਬਹੁਤ ਜ਼ਿਆਦਾ ਹੈ। ਟੈਕਸ ਪ੍ਰਣਾਲੀ ਦਾ ਲਾਭ ਅਮੀਰ ਵਰਗ ਨੂੰ ਵੱਧ ਮਿਲਦਾ ਹੈ। ਇਸ ਦਾ ਆਮ ਲੋਕਾਂ ਤੇ ਅਸਰ ਇਹ ਹੁੰਦਾ ਹੈ ਕਿ ਮੱਧ ਵਰਗ ਤੇ ਗਰੀਬ ਵਰਗ ਦੀ ਖਰੀਦਣ ਦੀ ਸਮਰੱਥਾ ਘਟ ਜਾਂਦੀ ਹੈ, ਕਿਉਂਕਿ ਪ੍ਰਤੀ ਵਿਅਕਤੀ ਆਮਦਨ ਹੌਲੀ-ਹੌਲੀ ਵੱਧਦੀ ਹੈ। ਸਮਾਜ ਦੇ ਵਿੱਚ ਨਿਰਾਸ਼ਾ ਵੱਧਦੀ ਹੈ, ਜਿਸ ਦਾ ਅਸਰ ਨਾ ਸਿਰਫ ਕਾਮਿਆਂ ਦੀ ਆਪਣੀ ਕਾਬਲੀਅਤ ਤੇ ਪੈਂਦਾ ਹੈ, ਬਲਕਿ ਉਹਨਾਂ ਦੀ ਕਮਾਈ ਤੇ ਵੀ ਪੈ ਜਾਂਦਾ ਹੈ। ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਸਾਨੂੰ ਇਹ ਸਮਝਣਾ ਪਊਗਾ ਕਿ ਜਿਨ੍ਹਾਂ ਮੁਲਕਾਂ ਦੇ ਨਾਲ ਭਾਰਤ ਦੀ ਪ੍ਰਤੀ ਵਿਅਕਤੀ ਆਮਦਨ ਦਾ ਮੁਕਾਬਲਾ ਹੁੰਦਾ ਹੈ, ਉੱਥੋਂ ਦੀ ਕਰੰਸੀ ਦੀ ਕੀਮਤ ਭਾਰਤ ਤੋਂ ਕਾਫੀ ਵੱਧ ਹੈ।
ਜੇ ਅਸੀਂ ਉਹਨਾਂ ਦੇ ਮੁਲਕਾਂ ਦੀ ਕਰੰਸੀ ਨੂੰ ਰੁਪਈਏ ਦੇ ਵਿੱਚ ਬਦਲਦੇ ਹਾਂ ਤਾਂ ਭਾਰਤ ਦੀ ਪ੍ਰਤੀ ਵਿਅਕਤੀ ਆਮਦਨ ਕਾਫੀ ਘੱਟ ਨਜ਼ਰ ਆਉਂਦੀ ਹੈ। ਐਨਾ ਹੀ ਨਹੀਂ, ਭਾਰਤ ਦੇ ਮੁਕਾਬਲੇ ਉੱਥੇ ਦੇ ਰਹਿਣ ਸਹਿਣ ਦਾ ਖਰਚਾ ਵੀ ਕਾਫੀ ਫਰਕ ਵਾਲਾ ਹੈ। ਵਿਦੇਸ਼ਾਂ ਵਿੱਚ ਜ਼ਿਆਦਾ ਖਰਚ ਹੋਣ ਦੀ ਵਜ੍ਹਾ ਕਰਕੇ ਤਨਖਾਹ ਦਾ ਪੱਧਰ ਵੀ ਜ਼ਿਆਦਾ ਹੁੰਦਾ ਹੈ, ਯਾਨੀ ਕਿ ਕਮਾਈ ਅਤੇ ਖਰਚੇ ਦੇ ਵਿੱਚ ਇੱਕ ਸੰਤੁਲਨ ਸਰਕਾਰਾਂ ਨੇ ਬਣਾਇਆ ਹੋਇਆ ਹੈ। ਇਹਨਾਂ ਸਾਰੇ ਤਰਕਾਂ ਵਿਚਾਲੇ ਇਹ ਵੀ ਗੌਰ ਕਰਨ ਵਾਲੀ ਗੱਲ ਹੈ ਕਿ ਭਾਵੇਂ ਭਾਰਤ ਦੀ ਕੁੱਲ ਅਰਥ ਵਿਵਸਥਾ ਵੱਡੀ ਹੈ, ਪਰ ਪ੍ਰਤੀ ਵਿਅਕਤੀ ਆਮਦਨ ਵਧਾਉਣ ਦੇ ਲਈ ਸਿੱਖਿਆ, ਹੁਨਰ ਵਿਕਾਸ, ਉਦਯੋਗੀਕਰਨ ਅਤੇ ਰੁਜ਼ਗਾਰ ਦੇ ਮੌਕੇ ਵਧਾਉਣ ਦੀ ਵੀ ਲੋੜ ਹੈ। ਸੋ ਇਹ ਜੋ ਸਾਰੇ ਆਪਾਂ ਕਾਰਨਾਂ ਤੇ ਗੱਲ ਕੀਤੀ ਹੈ, ਸਾਰੇ ਤਰਕ ਪੇਸ਼ ਕੀਤੇ ਹਨ, ਉਹਨਾਂ ਦਰਮਿਆਨ ਇਹ ਗੱਲ ਵੀ ਗੌਰ ਕਰਨ ਵਾਲੀ ਹੈ ਕਿ ਭਾਵੇਂ ਭਾਰਤ ਦੀ ਕੁੱਲ ਅਰਥ ਵਿਵਸਥਾ ਵੱਡੀ ਹੈ, ਪਰ ਪ੍ਰਤੀ ਵਿਅਕਤੀ ਆਮਦਨ ਵਧਾਉਣ ਦੇ ਲਈ ਸਿੱਖਿਆ, ਹੁਨਰ ਵਿਕਾਸ, ਉਦਯੋਗੀਕਰਨ ਅਤੇ ਰੁਜ਼ਗਾਰ ਦੇ ਮੌਕੇ ਵਧਾਉਣ ਦੀ ਲੋੜ ਹੈ। ਖਾਲਸ ਪ੍ਰਾਈਮ ਬੁਲੇਟਿਨ ਦੇ ਵਿੱਚ ਇੱਥੇ ਹੀ ਤੁਹਾਡੇ ਸਭ ਤੋਂ ਇਜਾਜ਼ਤ ਚਾਹਾਂਗੇ। ਇੱਕ ਨਵੇਂ ਮੁੱਦੇ ਨਾਲ ਫੇਰ ਮਿਲਾਂਗੇ। ਧੰਨਵਾਦ।